ਰਹੀ ਹੈ, ਜਿਸ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀਆਂ ਤਰੀਕਾਂ ਫਾਈਨਲ ਹੋ ਜਾਣਗੀਆਂ ਕਿ ਕਿਹੜੀ ਤਰੀਕ ਨੂੰ ਪੰਚਾਇਤੀ ਚੋਣਾਂ ਦੇ ਲਈ ਵੋਟਾਂ ਪੈਣਗੀਆਂ। ਤਾਂ ਪ੍ਰੈਸ ਕਾਨਫਰੰਸ ਸ਼ੁਰੂ ਹੋ ਚੁੱਕੀ ਹੈ, ਕੀ ਕੁਝ ਕਹਿ ਰਹੇ ਨੇ ਸੁਣਦੇ ਹਾਂ।
ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਦਿੱਤਾ ਗਿਆ ਹੈਗਾ। ਸਟੇਟ ਇਲੈਕਸ਼ਨ ਕਮਿਸ਼ਨ ਨੇ ਹੁਣ ਜਿਹੜੇ ਗ੍ਰਾਮ ਪੰਚਾਇਤ ਇਲੈਕਸ਼ਨਸ ਹੈ, ਜਨਰਲ ਗ੍ਰਾਮ ਪੰਚਾਇਤ ਇਲੈਕਸ਼ਨਸ ਜਿਹੜੇ ਹੁਣ ਡਿਊ ਹੋ ਚੁੱਕੇ ਹਨ, ਕਿਉਂਕਿ ਇਹਨਾਂ ਦੀ ਜਿਹੜੀ ਮਿਆਦ ਹੈਗੀ ਹੈ ਗ੍ਰਾਮ ਪੰਚਾਇਤਾਂ ਦੀ, ਇਹ ਫੈਬਰੀ ਦੋ ਹਜ਼ਾਰ ਚੌਵੀ ਵਿੱਚ ਖਤਮ ਹੋ ਗਈ ਸੀ। ਉਸ ਤੋਂ ਬਾਅਦ ਲੋਕ ਸਭਾ ਇਲੈਕਸ਼ਨਸ ਆਉਣ ਕਰਕੇ ਥੋੜਾ ਸਮਾਂ ਉਹਦੇ 'ਚ ਲੱਗਿਆ, ਲੇਕਿਨ ਹੁਣ ਪੰਜਾਬ ਸਰਕਾਰ ਨੇ ਅਧੀਨ ਸੈਕਸ਼ਨ ਦੋ ਸੌ ਨੌਂ ਪੰਚਾਇਤੀ ਰਾਜ ਐਕਟ ਦੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈਗਾ ਔਰ ਕਿਹਾ ਹੈਗਾ ਕਿ ਇਹ ਜਿਹੜੀ ਗ੍ਰਾਮ ਪੰਚਾਇਤੀ ਇਲੈਕਸ਼ਨਸ ਹੈ, ਇਹ ਵੀਹ ਅਕਤੂਬਰ ਤੋਂ ਪਹਿਲੇ ਪਹਿਲੇ ਜਾਂ ਵੀਹ ਅਕਤੂਬਰ ਤੱਕ ਕਰਵਾਈਆਂ ਜਾਣ। ਹੁਣ ਕਿਉਂਕਿ ਸਮਾਂ ਹੁਣ ਸਪਟੈਂਬਰ ਦੇ ਐਂਡ ਹੈਗਾ ਔਰ ਅਕਤੂਬਰ ਵਿੱਚ ਅਸੀਂ ਵੀ ਇਸ ਗੱਲ ਤੋਂ ਭਲੀ ਭਾਂਤ ਜਾਣੂ ਹਾਂ ਕਿ ਛੁੱਟੀਆਂ ਬਹੁਤ ਆ ਰਹੀਆਂ ਹੈਗੀਆਂ, ਅਲੱਗ-ਅਲੱਗ ਤਰ੍ਹਾਂ ਦੇ ਤਿਉਹਾਰ ਵੀ ਹੈਗੇ ਆ। ਅਕਤੂਬਰ ਇੱਕ ਔਰ ਦੋ ਨੂੰ ਛੁੱਟੀ ਹੋਣ ਕਰਕੇ, ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਦੁਸਹਿਰਾ ਦਾ ਬਹੁਤ ਵੱਡਾ ਤਿਉਹਾਰ ਹੈਗਾ, ਸਤਾਰਾਂ ਤਰੀਕ ਨੂੰ ਭਗਵਾਨ ਵਾਲਮੀਕੀ ਜਯੰਤੀ ਵੀ ਹੈ ਔਰ ਇੱਕ ਵੀਹ ਤਰੀਕ ਨੂੰ ਕਰਵਾ ਚੌਥ ਵੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈਗਾ ਤਾਂ ਕਿ ਅਸੀਂ ਆਪਣਾ ਸ਼ਡਿਊਲ ਜਿਹੜਾ ਹੈਗਾ ਉਹ ਵੀਹ ਤਾਰੀਖ ਤੋਂ ਪਹਿਲੇ ਇਲੈਕਸ਼ਨ ਵੀ ਕਰਾਈਆਂ ਜਾਣ ਔਰ ਤਿਉਹਾਰਾਂ ਦਾ ਵੀ ਖਿਆਲ ਰੱਖਿਆ ਜਾਵੇ ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਨਾ ਨਾ ਆਉਂਦੀ ਹੋਵੇ। ਰੂਲਸ ਦੇ ਮੁਤਾਬਿਕ ਜਿਹੜਾ ਸਮਾਂ ਵੀ ਦਿੱਤਾ ਜਾਣਾ ਹੈਗਾ, ਨੋਮੀਨੇਸ਼ਨਸ ਸ਼ੁਰੂ ਹੋਣ ਤੋਂ ਲੈ ਕੇ ਫਿਰ ਉਸ ਤੋਂ ਬਾਅਦ ਸਕਰੂਟਨੀ, ਵਿਡਰਾਲਸ, ਕੈਂਪੇਨ ਦਾ ਪੀਰੀਅਡ ਐਟਸੈਟਰਾ, ਉਹ ਵੀ ਧਿਆਨ ਵਿੱਚ ਰੱਖਣਾ ਹੁੰਦਾ ਹੈ। ਕਟਾਈ ਦਾ ਸੀਜ਼ਨ ਵੀ ਹੈ, ਕ੍ਰੌਪਸ ਅਕਤੂਬਰ ਦਸ ਤੱਕ ਆਉਣੀਆਂ ਸ਼ੁਰੂ ਹੋ ਜਾਂਦੀ ਹੈਗੀ ਮੋਸਟਲੀ, ਸੋ ਜ਼ਿਆਦਾ ਦੇਰ ਵੀ ਨਹੀਂ ਅਸੀਂ ਕਰ ਸਕਦੇ ਕਿਉਂਕਿ ਉਸ ਟਾਈਮ ਤੱਕ ਸਾਰਾ ਜਿਹੜੇ ਫਾਰਮਰਸ ਹੈਗੇ ਆ ਉਹ ਆਪਣੇ ਕਟਾਈ ਵਿੱਚ ਹੋਣਗੇ। ਤਾਂ ਅਸੀਂ ਸਾਰਾ ਕੁਝ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਲੈਕਸ਼ਨ ਸ਼ਡਿਊਲ ਤਿਆਰ ਕੀਤਾ ਹੈਗਾ। ਉਹ ਮੈਂ ਤੁਹਾਨੂੰ ਅੱਜ ਰਿਵੀਲ ਕਰਾਂਗਾ, ਤੁਹਾਨੂੰ ਮੈਂ ਦੱਸਾਂਗਾ ਤਾਂ ਕਿ ਲੋਕਾਂ ਨੂੰ ਵੀ ਤੁਹਾਡੇ ਜ਼ਰੀਏ ਸੂਚਨਾ ਮਿਲ ਜਾਏ ਕਿ ਇਲੈਕਸ਼ਨਸ ਕਦੋਂ ਹੋ ਰਹੀਆਂ ਹੈਗੀਆਂ ਤੇ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਚੀਜ਼ ਹੋ ਰਹੀ ਹੈ। ਸੋ ਕਮਿਸ਼ਨ ਵੱਲੋਂ ਇਲੈਕਟੋਰਲ ਰੋਲ ਜਿਹੜੀ ਹੈਗੀ ਹੈ, ਵੋਟਰ ਸੂਚੀ ਜਿਹੜੀ ਹੈਗੀ, ਸਭ ਤੋਂ ਜਿਹੜੀ ਅਹਿਮ ਹੁੰਦੀ ਹੈ, ਪੰਚਾਇਤਾਂ ਵਾਸਤੇ ਵੱਖਰੀ ਹੁੰਦੀ ਹੈ। ਅਸੈਂਬਲੀ ਤੇ ਲੋਕ ਸਭਾ ਵਾਲੀ ਜਿਹੜੀ ਸੂਚੀ ਹੈ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਤਿਆਰ ਕੀਤੀ ਜਾਂਦੀ ਹੈ ਔਰ ਕਿਉਂਕਿ ਉਹ ਬੜਾ ਏਰੀਆ ਵੱਡਾ ਹੁੰਦਾ ਹੈ ਤਾਂ ਉਹਦੇ ਵਿੱਚ ਰਿਟਰਨਿੰਗ ਅਫਸਰ ਵੀ ਲਿਮਿਟਿਡ ਹੁੰਦੇ ਆ। ਇਹ ਹੈਗੀ ਹੈ ਗ੍ਰਾਮ ਪੰਚਾਇਤ ਇਲੈਕਸ਼ਨਸ, ਜਿਹਦੇ ਵਿੱਚ ਲੋਕਲ ਬਾਡੀ ਨੂੰ ਅਸੀਂ ਇੱਕ ਗ੍ਰਾਮ ਪੰਚਾਇਤ ਮੰਨਦੇ ਹਾਂ। ਸੋ ਹਰੇਕ ਗ੍ਰਾਮ ਪੰਚਾਇਤ ਵਿੱਚ ਤੁਹਾਨੂੰ ਜਿਵੇਂ ਪਤਾ ਹੈ ਪੰਜ ਤੋਂ ਲੈ ਕੇ ਤੇਰਾਂ ਤੱਕ ਪੰਚਸ ਹੁੰਦੇ ਜਾਂ ਵਾਰਡਸ ਹੁੰਦੇ ਆ ਔਰ ਉਹਨਾਂ ਅਗੇਂਸਟ ਪੰਚਸ ਹੁੰਦੇ ਆ। ਸੋ ਹਰੇਕ ਗ੍ਰਾਮ ਪੰਚਾਇਤ ਵਿੱਚ ਇੱਕ ਸਰਪੰਚ ਖੜਾ ਹੋਇਆ ਹੋਏਗਾ, ਉਹਦੇ ਵਾਸਤੇ ਦੋ, ਤਿੰਨ, ਚਾਰ ਜਿੰਨੇ ਵੀ ਕੈਂਡੀਡੇਟਸ ਖੜੇ ਹੋਣਗੇ ਔਰ ਹਰੇਕ ਵਾਰਡ ਵਾਸਤੇ ਵੀ ਅਲੱਗ-ਅਲੱਗ ਕੈਂਡੀਡੇਟਸ ਖੜੇ ਹੋ ਸਕਦੇ ਆ। ਸੋ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਵੱਡਾ ਇੱਕ ਇੱਕ ਕੰਮ ਹੈਗਾ ਔਰ ਡੀਸੀਜ਼ ਨੂੰ, ਜਿਹੜੇ ਡਿਸਟ੍ਰਿਕਟ ਇਲੈਕਸ਼ਨ ਆਫੀਸਰਸ ਹੈਗੇ ਆ ਔਰ ਉਹਨਾਂ ਦੇ ਅਧੀਨ ਜਿਹੜੇ ਰਿਟਰਨਿੰਗ ਆਫੀਸਰਸ ਕੰਮ ਕਰਦੇ ਹੈਗੇ ਆ, ਉਹਨਾਂ ਵਾਸਤੇ ਕਿੰਨਾ ਇੱਕ ਵੱਡਾ ਕਾਰਜ ਹੈਗਾ। ਔਰ ਇਹ ਸਾਰਾ ਕੰਮ, ਸਾਰੀ ਜਿਹੜੀ ਕਾਰਵਾਈ ਹੈਗੀ ਹੈ, ਇਹ ਆਪਾਂ ਤੁਸੀਂ ਦੇਖ ਲਓ ਕਿ ਕੁਝ ਦਿਨਾਂ ਵਿੱਚ ਸਾਰਾ ਸੰਪੂਰਨ ਕਰਨਾ ਹੈਗਾ। ਸੋ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ ਹੈ ਕਮਿਸ਼ਨ ਤੇ ਵੀ ਔਰ ਜ਼ਿਲ੍ਹਾ ਅਧਿਕਾਰੀਆਂ ਤੇ ਵੀ ਔਰ ਮੈਨੂੰ ਪੂਰੀ ਉਮੀਦ ਹੈ, ਆਸ ਹੈ ਔਰ ਮੈਨੂੰ ਮੈਂ ਜਾਣਦਾ ਕਿ ਸਾਡੇ ਜਿਹੜੇ ਅਫਸਰ ਹੈਗੇ ਆ, ਬਹੁਤ ਚੰਗੀ ਤਰ੍ਹਾਂ ਕੰਮ ਕਰਕੇ ਔਰ ਪੂਰੇ ਲਗਨ ਨਾਲ ਇਸ ਵੱਡਾ, ਬਹੁਤ ਵੱਡਾ ਜਿਹੜਾ ਇਲੈਕਸ਼ਨ ਹੈਗਾ, ਵੱਡੇ ਪੱਧਰ ਤੇ ਕਰਨਾ ਹੈਗਾ, ਇਹ ਚੰਗੀ ਤਰ੍ਹਾਂ ਇਹਨੂੰ ਪੂਰਾ ਕਰ ਦੇਣਗੇ। ਇਲੈਕਟੋਰਲ ਰੋਲ ਛਪ ਛਪ ਗਈ ਹੈ ਔਰ ਰੀਸੈਂਟਲੀ ਤਾਂ ਕਿ ਕੋਈ ਗ੍ਰਾਮ ਪੰਚਾਇਤ ਇਲੈਕਟੋਰਲ ਰੋਲ ਵਿੱਚੋਂ ਰਹਿ ਨਾ ਜਾਵੇ, ਉਹਦੇ ਵਾਸਤੇ ਵੀ ਅਸੀਂ ਇੱਕ ਸਪੈਸ਼ਲ ਪਿੱਛੇ ਅਪਡੇਟ ਦਾ ਸਮਾਂ ਦਿੱਤਾ ਸੀ ਸਾਰੇ ਡੀਸੀਜ਼ ਨੂੰ ਔਰ ਉਹਨਾਂ ਦੀ ਜਾਣਕਾਰੀ ਅਨੁਸਾਰ ਚਾਰ ਸਤੰਬਰ ਤੱਕ ਇਹ ਵੋਟਰ ਲਿਸਟ ਜਿਹੜੀਆਂ ਹੈਗੀਆਂ ਅਪਡੇਟਡ ਵੀ ਹੋ ਗਈਆਂ ਔਰ ਇਹਨਾਂ ਦੇ ਜਿਹੜੇ ਲੋੜੀਂਦੇ ਸਪਲੀਮੈਂਟਰੀ ਹੈਗੀ ਹੈ, ਉਹ ਵੀ ਤਿਆਰ ਕੀਤੀ ਗਈ ਹੈ। ਇਸ ਸਮੇਂ ਜੋ ਰੂਰਲ ਡਿਵੈਲਪਮੈਂਟ ਐਂਡ ਪੰਚਾਇਤਸ ਵੱਲੋਂ ਸੂਚਨਾ ਪ੍ਰਾਪਤ ਹੋਈ ਹੈ, ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤ ਹੈਗੀ ਹੈ ਸਟੇਟ ਵਿੱਚ ਔਰ ਤੇਰਾਂ ਹਜ਼ਾਰ ਦੋ ਸੌ ਸੈਂਤੀ।
ਸਰ, ਤੇਰਾਂ ਹਜ਼ਾਰ।
ਔਰ ਇਹ ਫਿਗਰਸ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਇਹ ਅਸੀਂ ਪ੍ਰੈਸ ਨੋਟ ਤਿਆਰ ਕੀਤਾ ਹੈਗਾ। ਇਹ ਸਾਰੀਆਂ ਫਿਗਰਸ ਜਿਹੜੀਆਂ ਹੈਗੀਆਂ, ਉਹ ਮੈਂ ਪ੍ਰੈਸ ਨੋਟ ਵਿੱਚ ਬਕਾਇਦਾ ਪਾਈਆਂ ਹੈਗੀਆਂ। ਇਹ ਤੁਹਾਡੇ ਕੋਲ ਵੀ ਆ ਜਾਣਗੇ। ਮੈਂ ਤੁਹਾਨੂੰ ਬਰੀਫਲੀ ਦੱਸ ਰਿਹਾ ਹੈਗਾ। ਹਾਂ ਹਾਂ ਪਹਿਲੇ ਚਾਰ ਮਰਜ ਹੋ ਗਈਆਂ, ਰੂਰਲ ਡਿਵੈਲਪਮੈਂਟ ਨੇ ਜੋ ਫਿਗਰਸ ਦਿੱਤੀਆਂ ਹੈਗੀਆਂ ਪਹਿਲੇ, ਠੀਕ ਹੈ ਜੀ। ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਨਗੇ ਪੂਰੇ। ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥਸ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਬਣਨਗੇ ਔਰ ਟੋਟਲ ਜਿਹੜੀ ਇਲੈਕਟੋਰੇਟ ਹੈ, ਉਹ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਹੈ। ਇਹ ਵੀ ਤੁਹਾਨੂੰ ਫਿਗਰ ਪ੍ਰੈਸ ਨੋਟ ਵਿੱਚ ਆ ਜਾਏਗੀ ਜੀ।
ਸਰ, ਰਿਪੀਟ ਕਰ ਦਿਓ।
ਸਰ, ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ, this is the figure of electorates,
sir, ਇੱਕ ਕਰੋੜ, ਇੱਕ ਕਰੋੜ।
registered voters ਜਿਹੜੇ ਹੈਗੇ, ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ, ਠੀਕ ਹੈ ਜੀ। ਇਹਦੇ ਵਿੱਚ ਮੇਲ, ਫੀਮੇਲ ਐਂਡ ਅਦਰਸ ਦਾ ਜਿਹੜੀ ਫਿਗਰ ਹੈ, ਉਹ ਤੁਹਾਨੂੰ ਪ੍ਰੈਸ ਨੋਟ ਵਿੱਚ ਮਿਲ ਜਾਵੇਗੀ ਜੀ।
ਇਹ ਜਿਹੜੀ ਇਲੈਕਸ਼ਨਸ ਗ੍ਰਾਮ ਪੰਚਾਇਤ ਦੀ ਹੈਗੀ ਹੈ, ਇਹ ਅਸੀਂ ਬੈਲਟ ਬਾਕਸ ਰਾਹੀਂ ਹੀ ਕਰਾਵਾਂਗੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਇੰਨੇ ਈਵੀਐਮਸ ਪ੍ਰਾਪਤ ਨਹੀਂ ਹੁੰਦੇ, ਤਾਂ ਬੈਲਟ ਬਾਕਸ ਰਾਹੀਂ ਹੋਏਗਾ। ਔਰ ਇਹ ਤਕਰੀਬਨ ਅਸੀਂ ਹਰੇਕ ਜ਼ਿਲ੍ਹੇ ਵਿੱਚ ਜਿੰਨੇ ਲੋੜੀਂਦੇ ਬੈਲਟ ਬਾਕਸਸ ਹੈਗੇ, ਉਸ ਤੋਂ ਜ਼ਿਆਦਾ ਮਾਤਰਾ ਵਿੱਚ ਅਸੀਂ ਉਹਨਾਂ ਨੂੰ ਸਪਲਾਈ ਕਰ ਦਿੱਤੇ ਗਏ ਹਨ। ਜਿਹੜੇ ਉਮੀਦਵਾਰ ਹੈਗੇ ਆ ਸਰਪੰਚ ਜਾਂ ਪੰਚ ਵਾਸਤੇ, ਉਹਨਾਂ ਨੂੰ ਨੋਮੀਨੇਸ਼ਨ ਫੀਸ ਦਾ ਇੱਕ ਰੂਲਸ ਵਿੱਚ ਹੈਗਾ ਕਿ ਸੌ ਰੁਪਏ ਨੋਮੀਨੇਸ਼ਨ ਫੀਸ ਉਹਨਾਂ ਨੂੰ ਨਾਲ ਨੋਮੀਨੇਸ਼ਨ ਪੇਪਰ ਦੇ ਨਾਲ ਦੇਣੀ ਪੈਣੀ ਹੈ। ਜਿਹੜੇ ਐਸਸੀ ਔਰ ਬੀਸੀ ਕੈਂਡੀਡੇਟਸ ਹੈਗੇ ਆ, ਉਹਨਾਂ ਨੂੰ ਇਸ ਦਾ ਪੰਜਾਹ ਪਰਸੈਂਟ, ਮੀਨਸ ਪੰਜਾਹ ਰੁਪਏ ਨੋਮੀਨੇਸ਼ਨ ਫੀਸ ਦੇ ਨਾਲ ਭਰਨੀ ਪਏਗੀ। ਇਲੈਕਸ਼ਨਸ ਵਿੱਚ ਐਕਸਪੈਂਡੀਚਰ ਕੈਂਡੀਡੇਟ ਵੱਲੋਂ ਉਹਨੂੰ ਕੰਟਰੋਲ ਕਰਨ ਵਾਸਤੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਨੋਟੀਫਿਕੇਸ਼ਨ ਵੀ ਕੱਢਿਆ ਹੈਗਾ ਬਕਾਇਦਾ। ਤੋਂ ਸਰਪੰਚ ਵਾਸਤੇ ਜਿਹੜੀ ਐਕਸਪੈਂਡੀਚਰ ਲਿਮਿਟ ਹੈ, ਉਹ ਚਾਲੀ ਹਜ਼ਾਰ ਰੁਪਏ ਹੈ ਔਰ ਜਿਹੜੇ ਪੰਚ ਵਾਸਤੇ ਹੈਗਾ, ਉਹ ਹੈਗਾ ਤੀਹ ਹਜ਼ਾਰ ਰੁਪਏ। ਰਿਟਰਨਿੰਗ ਆਫੀਸਰਸ, ਏਆਰਓਸ ਵਗੈਰਾ ਸਾਰਾ ਪ੍ਰਬੰਧ ਕਰ ਦਿੱਤਾ ਗਿਆ ਹੈ। ਡੀਸੀਜ਼ ਵੱਲੋਂ ਆਈਡੈਂਟੀਫਾਈ ਹੋ ਗਏ ਹੈਗੇ ਆ ਉਹਨਾਂ ਦੀ ਡਿਊਟੀਆਂ। ਰਿਟਰਨਿੰਗ ਆਫੀਸਰ ਦੀ ਡਿਊਟੀ ਉਹਨਾਂ ਦੇ ਦਫ਼ਤਰਾਂ ਵਿੱਚ ਨੋਮੀਨੇਸ਼ਨ ਪੇਪਰਸ ਆਦਿ ਲੈਣ ਵਾਸਤੇ ਕੀਤੀ ਗਈ ਹੈ, ਤਾਂ ਉਹ ਸਾਰਾ ਇਨ ਪਲੇਸ ਹੈਗਾ। ਇਲੈਕਸ਼ਨ ਦੇ ਦੌਰਾਨ ਔਰ ਇਲੈਕਸ਼ਨ ਦਾ ਜਿਹੜਾ ਹੋਲ ਪ੍ਰੋਸੈਸ ਹੈ, ਉਹਨੂੰ ਸਹੀ ਤਰੀਕੇ ਨਾਲ ਜ਼ਿਲ੍ਹੇ ਵਿੱਚ ਦੇਖਣ ਵਾਸਤੇ ਅਸੀਂ ਇਲੈਕਸ਼ਨ ਆਬਜ਼ਰਵਰਸ ਲਾਵਾਂਗੇ। Senior I A S, senior P C S officers ਹੋਣਗੇ। ਉਹਦੀ ਲਿਸਟ ਜਿਹੜੀ ਹੈਗੀ ਹੈ, ਸਰਕਾਰ ਪ੍ਰੋਵਾਈਡ ਕਰ ਰਹੀ ਹੈ। ਉਹ ਸਮੇਂ ਤੇ ਆਬਜ਼ਰਵਰਸ ਜਿਹੜੇ ਹੈਗੇ, ਉਹ ਅਲੱਗ-ਅਲੱਗ ਡਿਸਟ੍ਰਿਕਟ ਨੂੰ ਅਲਾਟ ਕੀਤੇ ਜਾਣਗੇ ਸਾਡੇ ਵੱਲੋਂ ਔਰ ਉਹ ਸਾਨੂੰ ਸਮੇਂ-ਸਮੇਂ ਤੇ ਜਿਹੜੀ ਰਿਪੋਰਟਸ ਹੈਗੀ ਆ ਜਾਂ ਹੋਰ ਕੋਈ ਵੀ ਕੋਈ ਇਸ਼ੂ ਹੈਗਾ, ਉਹ ਸਾਨੂੰ ਉਹ ਇਹ ਮਿਊਨਿਸਪਲ ਕਾਰਪੋਰੇਸ਼ਨ ਵਿੱਚ ਕੀਤੇ ਸੀਗੇ ਔਰ ਪਿਛਲੀ ਵਾਰ ਦੋ ਹਜ਼ਾਰ ਅਠਾਰਾਂ ਵਿੱਚ ਵੀ ਲਗਾਏ ਗਏ ਸੀ। It is not it is a standard practice, ਠੀਕ ਹੈ ਜੀ। ਔਰ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਨੋਟਾ ਦਾ ਬਟਨ ਹੁੰਦਾ ਈਵੀਐਮ ਦੇ ਥੱਲੇ, ਨਨ ਆਫ the above, ਜੇਕਰ ਤੁਸੀਂ ਨਹੀਂ ਕਰਦੇ, ਉਹ ਵੀ ਅਸੀਂ ਪ੍ਰੋਸੀਜਰ ਅਡਾਪਟ ਕੀਤਾ ਹੈਗਾ। ਸੋ ਇਸ ਵਿੱਚ ਜਿਹੜੇ ਬੈਲਟ ਪੇਪਰ ਤੇ ਜਿਹੜੇ ਛਪਣਗੇ, ਉਹ ਲਾਸਟ ਤੇ ਨਨ ਆਫ the above, ਉਪਰੋਕਤ ਵਿੱਚੋਂ ਕੋਈ ਵੀ ਨਹੀਂ, ਉਹ ਵੀ ਇੱਕ ਖਾਨਾ ਕੀਤਾ ਜਾਵੇਗਾ। ਜਿਹੜਾ ਸਾਡਾ ਵੈਬਸਾਈਟ ਹੈਗਾ ਸਟੇਟ ਇਲੈਕਸ਼ਨ ਕਮਿਸ਼ਨ ਦਾ, ਉਹ ਅਸੀਂ ਮੈਂ ਕਾਫੀ ਦੇਰ ਤੋਂ ਲੱਗਿਆ ਹੋਇਆ ਪਿੱਛੇ, ਤਾਂ ਅਸੀਂ ਉਹਨੂੰ ਅਪਡੇਟ ਕਰ ਦਿੱਤਾ ਹੈਗਾ। ਉਹ ਹੁਣ ਫੰਕਸ਼ਨਿੰਗ ਹੈਗਾ। ਉਹਦਾ ਜਿਹੜਾ H T P H T T P address ਹੈਗਾ, ਉਹ ਹੈਗਾ S E C dot punjab dot gov dot in. So very simple, S E C dot punjab dot gov dot in, ਉਹ ਸਾਡਾ ਸਟੇਟ ਇਲੈਕਸ਼ਨ ਕਮਿਸ਼ਨ ਦਾ ਵੈਬਸਾਈਟ ਹੈਗਾ। ਜਿੰਨੇ ਵੀ ਇੰਪੋਰਟੈਂਟ ਇਨਸਟਰਕਸ਼ਨਸ ਹੈਗੇ ਆ, model code of conduct, nomination papers ਦਾ ਜਿਹੜਾ ਨਮੂਨਾ ਹੈਗਾ, ਅ, ਜਿਹੜਾ ਸੈਲਫ ਡਿਕਲੇਰੇਸ਼ਨ ਪੰਚਾਇਤ ਦੇ ਨੋਮੀਨੇਸ਼ਨ ਪੇਪਰ ਦੇ ਨਾਲ ਲਗਾਉਣਾ ਹੁੰਦਾ ਹੈਗਾ, ਫਾਰਮਸ ਜਿੰਨੇ ਵੀ ਹੈਗੇ ਆ, ਉਹ ਸਾਰੇ ਅਸੀਂ ਅਪਲੋਡ ਕੀਤੇ ਹੋਏ ਆ। ਕੋਈ ਵੀ ਵਿਅਕਤੀ ਇਹ ਫਾਰਮਸ ਜਿਹੜੇ ਹੈਗੇ ਆ, ਉੱਥੋਂ ਡਾਊਨਲੋਡ ਕਰ ਸਕਦਾ ਹੈ। ਇੱਥੋਂ ਤੱਕ ਕਿ ਜਿਹੜੇ ਅਸੀਂ ਸਿੰਬਲਸ, ਫ੍ਰੀ ਸਿੰਬਲਸ ਔਰ ਅ, ਉਹ ਕੀਤੇ ਆ, ਉਹਦੀ ਜਿਹੜੀ ਬੁਕਲੇਟ ਹੈਗੀ ਹੈ, ਉਹ ਵੀ ਅਸੀਂ ਤਿਆਰ ਕਰਕੇ ਨਵੇਂ ਸਿਰਿਓਂ ਸਾਰੇ ਡਿਸਟ੍ਰਿਕਟਸ ਨੂੰ ਭੇਜ ਦਿੱਤੇ ਹਨ ਔਰ ਇਹਦੀ ਕਾਪੀ ਜਿਹੜੀ ਹੈ, ਇਹ ਵੀ ਸਾਡੇ ਵੈਬਸਾਈਟ ਦੇ ਉੱਤੇ ਉਪਲਬਧ ਹੋਵੇਗੀ, so anybody can see this. ਇਹਦੇ ਵਿੱਚ ਅਸੀਂ ਇਸ ਵਾਰ ਇਹ ਕੀਤਾ ਹੈਗਾ ਕਿ ਇੱਕ ਜਨਰਲਾਈਜ਼ਡ ਲਿਸਟ ਨਹੀਂ ਦਿੱਤੀ ਹੈ। ਸਭ ਤੋਂ ਪਹਿਲੇ ਤਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਸਰਕਾਰ ਨੇ ਆਪਣੇ ਸੈਕਸ਼ਨ ਰੂਲ ਬਾਰਾਂ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਐਕਟ ਦਾ, ਉਹਨੂੰ ਮਾੜਾ ਜਿਹਾ ਅਮੈਂਡ ਕਰਕੇ ਜਿੱਥੇ ਤੱਕ ਗ੍ਰਾਮ ਪੰਚਾਇਤ ਦੇ ਕੈਂਡੀਡੇਟਸ ਹੈਗੇ ਆ, ਉਹ ਹੁਣ ਕਿਸੇ ਪੋਲੀਟੀਕਲ ਪਾਰਟੀ ਦੇ ਬੇਸਿਸ ਤੇ ਨਹੀਂ ਖੜੇ ਹੋ ਸਕਦੇ ਔਰ ਉਹਨਾਂ ਵਾਸਤੇ ਫ੍ਰੀ ਸਿੰਬਲਸ ਹੀ ਅਲਾਟ ਕੀਤੇ ਜਾਣਗੇ। ਆ ਜਿਹੜੀ ਅਸੀਂ ਕੱਢੀ ਹੈ। ਸਰਪੰਚਾਂ ਵਾਸਤੇ ਮੈਂ ਵੱਖਰੇ ਸਿੰਬਲ ਬਣਾਏ ਹੋਏ, ਇੱਕ, ਇੱਕ ਪੂਰਾ ਇੱਕ ਲਿਸਟ ਹੈਗੀ ਹੈ ਔਰ ਪੰਚਸ ਵਾਸਤੇ ਅਸੀਂ ਵੱਖਰੀ ਸਿੰਬਲਸ ਬਣਾਏ ਤਾਂ ਕਿ ਦੋਨਾਂ ਵਿੱਚ ਡੁਪਲੀਕੇਸ਼ਨ ਨਾ ਹੋਵੇ, ਕਿਉਂਕਿ ਕਈ ਵਾਰ ਸਰਪੰਚ ਨੂੰ ਵੀ ਅਲਾਟ ਹੁੰਦਾ, ਕਈ ਵਾਰ ਗਲਤੀ ਨਾਲ ਜਾਂ ਕਹਿ ਲਓ ਕਿਸੇ ਤਰੀਕੇ ਨਾਲ ਪੰਚ ਨੂੰ ਜੇ ਅਲਾਟ ਹੋ ਗਿਆ ਤਾਂ ਫਿਰ ਉਹ ਕਨਫਿਊਜ਼ਨ ਕ੍ਰੀਏਟ ਹੋ ਸਕਦੀ ਹੈ। ਸੋ ਸਰਪੰਚ ਵਾਸਤੇ ਵੱਖਰੇ ਹੈਗੇ ਔਰ ਅ, ਪੰਚ ਵਾਸਤੇ ਵੱਖਰੇ ਹੈ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਹੈ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਵੀ ਡਿਊ ਹੋ ਰਹੇ ਹੈਗੇ ਹੈ ਇਲੈਕਸ਼ਨਸ, ਸੋ ਉਹਨਾਂ ਵਾਸਤੇ ਵੀ ਸਿੰਬਲਸ ਜਿਹੜੇ ਹੈਗੇ ਅਸੀਂ ਵੱਖਰੇ ਤੌਰ ਤੇ ਬਣਾਏ ਹੈਗੇ ਆ। ਮਿਊਨਿਸਪਲ ਦੇ ਜਿਹੜੇ ਸਿੰਬਲਸ ਹੈ ਉਸ ਇਲੈਕਸ਼ਨ ਵਾਸਤੇ, ਉਹਦੇ ਵਾਸਤੇ ਮੈਂ ਅਲੱਗ ਇੰਸਟਰਕਸ਼ਨਸ ਕੱਢਾਂਗਾ। ਉਹਨਾਂ ਵਾਸਤੇ ਅਸੀਂ ਇੰਸਟਰਕਸ਼ਨਸ ਅਲੱਗ ਕਰਕੇ ਅਲੱਗ ਉਹਨਾਂ ਨੂੰ ਫ੍ਰੀ ਸਿੰਬਲਸ ਹੋ ਗਏ ਜਾਂ ਪਾਰਟੀ ਸਿੰਬਲਸ ਜਿਹੜੇ ਹੈਗੇ, ਉਹ ਅ, ਪਾਵਾਂਗੇ ਇਹਦੇ ਵਿੱਚ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਅ, ਜੇਕਰ ਕੋਈ ਤੁਹਾਨੂੰ ਇਸ਼ੂ ਹੈਗਾ ਤਾਂ ਮੈਨੂੰ ਦੱਸ ਦਿਓ, because ਹੁਣ ਆਪਾਂ ਮੇਨ ਜਿਹੜਾ ਇਸ਼ੂ ਹੈਗਾ ਉਸ ਤੇ ਆ ਸਕਦੇ ਹੈਗੇ, ਜਿਹੜਾ ਹੈਗਾ ਇਲੈਕਸ਼ਨ ਡੇਟਸ ਵਗੈਰਾ।
ਇੱਕ ਸਰ, ਐਕਸਪੈਂਡੀਚਰ ਦਾ ਵੀ ਫॉर the first time ਹੋਇਆ।
ਨਹੀਂ ਜੀ, ਐਕਸਪੈਂਡੀਚਰ ਦਾ ਪਹਿਲੇ ਸੀਗਾ। ਇਨਫੈਕਟ ਪਿਛਲੀ ਵਾਰ ਦੋ ਹਜ਼ਾਰ ਅਠਾਰਾਂ ਵਿੱਚ ਐਕਸਪੈਂਡੀਚਰ ਲਿਮਿਟ ਸੀਗੀ ਤੀਹ ਹਜ਼ਾਰ ਤੇ ਵੀਹ ਹਜ਼ਾਰ, ਸਰਪੰਚਾਂ ਵਾਸਤੇ ਤੀਹ ਹਜ਼ਾਰ ਤੇ ਵੀਹ ਹਜ਼ਾਰ। ਮੇਰੇ ਆਉਣ ਤੋਂ ਬਾਅਦ ਮੈਂ ਥੋੜਾ ਜਿਹਾ ਇਹਨੂੰ ਰਿਵਿਊ ਕੀਤਾ ਹੈਗਾ ਔਰ ਮੈਂ ਇਹਨੂੰ ਪੱਚੀ ਪਰਸੈਂਟ ਵਧਾ ਕੇ ਚਾਲੀ ਤੇ ਤੀਹ ਕੀਤਾ ਹੈਗਾ ਜੀ।
ਸਿੰਬਲ ਸਿੰਬਲ ਸਰ ਟੋਟਲ ਕਿੰਨੇ?
ਸਿੰਬਲਸ ਇੱਕ ਸੌ ਤਿਹੱਤਰ ਹੈ ਜੀ ਟੋਟਲ, ਬਟ ਅਲੱਗ-ਅਲੱਗ, ਹਾਂ, ਦੇਰ ਅਲੱਗ।
ਇੱਕ ਸੌ ਤਿਹੱਤਰ ਸਰ।
ਇਹਦੇ ਸਰ ਨੋਟਾ ਵਗੈਰਾ ਵੀ ਹੋਏਗਾ?
ਨੋਟਾ ਹੋਏਗਾ ਜੀ, ਨੋਟਾ ਹੋਏਗਾ।
ਸਰ, ਨੋਟਾ ਫਸਟ।
ਬੈਲਟ ਪੇਪਰ ਦੇ ਲਾਸਟ ਤੇ ਨੋਟਾ ਦਾ ਇੱਕ।
ਇੱਕ ਸੌ ਤਿਹੱਤਰ ਸਰਪੰਚਾਂ ਦੀ, ਇੱਕ ਸੌ ਤਿਹੱਤਰ ਪੰਚਾਂ।
ਨੋ ਜੀ, ਨੋ, ਟੋਟਲ ਟੋਟਲ ਹੈਗੇ ਆ ਇੱਕ ਸੌ ਪਚੱਤਰ ਜ਼ਿਲ੍ਹਾ, ਇੱਕ ਸੌ ਤਿਹੱਤਰ ਜ਼ਿਲ੍ਹਾ ਪਰਿਸ਼ਦ ਵਾਸਤੇ। ਦੇਖੋ, ਮੈਂ ਦੱਸਾਂ ਤੁਹਾਨੂੰ, ਇਹ ਟੇਬਲ ਵੈਸੇ it's available on my website, but I'll just tell you since you have raised the question. ਜ਼ਿਲ੍ਹਾ ਪਰਿਸ਼ਦ ਦੀ ਚੋਣ ਲਈ ਬੱਤੀ ਫ੍ਰੀ ਸਿੰਬਲਸ ਹੈਗੇ, ਬੱਤੀ ਫ੍ਰੀ ਫ੍ਰੀ ਸਿੰਬਲਸ ਮੀਨਸ ਜਿਹੜੇ ਪੋਲੀਟੀਕਲ ਪਾਰਟੀ ਦੇ ਸਿੰਬਲ ਨਹੀਂ ਹੈ, ਕਿਉਂਕਿ ਉਹ ਰਿਜ਼ਰਵਡ ਹੁੰਦੇ ਹੈਗੇ ਆ। ਠੀਕ ਹੈ ਜੀ। ਬਲਾਕ ਸਮਿਤੀ ਦੇ ਚੋਣ ਲਈ ਉਮੀਦਵਾਰਾਂ ਲਈ ਅਸੀਂ ਬੱਤੀ ਅਲੱਗ-ਅਲੱਗ ਤਰ੍ਹਾਂ ਦੇ ਸਿੰਬਲ ਕੀਤੇ ਹੈਗੇ, ਕਿਉਂਕਿ ਹਰੇਕ ਜਿਹੜਾ ਵਾਰਡ ਹੈਗਾ ਜਾਂ ਹਰੇਕ ਜਿੱਥੇ ਵੀ ਉਹਨਾਂ ਨੇ ਖੜਨਾ ਹੈ, ਸਾਡੀ ਉਮੀਦ ਹੈ ਕਿ ਬੱਤੀ ਤੋਂ ਜ਼ਿਆਦਾ ਕੈਂਡੀਡੇਟਸ ਨਹੀਂ ਹੋਣਗੇ। ਸੋ ਉਹਨਾਂ ਵਿੱਚੋਂ ਆਰਓ ਆਰਓ will allocate, ਠੀਕ ਹੈ ਜੀ, R O will allocate the symbols.
ਇਹਨਾਂ ਚ ਵੀ ਬੱਤੀ
Sarpanch, ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ ਦਿਓ। ਸਰਪੰਚ ਸਰਪੰਚ ਦੀ ਚੋਣ ਲਈ ਅਠੱਤੀ ਹੈਗੇ, ਅਠੱਤੀ, ਠੀਕ ਹੈ ਜੀ। ਸੋ ਇੱਕ ਪਿੰਡ ਵਿੱਚ ਇੱਕ ਸਰਪੰਚ ਹੋਣਾ ਹੈਗਾ, ਉਹਦੇ ਚ ਪੰਜ, ਛੇ, ਦਸ, ਚਲੋ ਜਿੱਤੇ ਵੀ, I can't say, but ਅਠੱਤੀ ਅਵੇਲੇਬਲ ਹੈਗੇ ਆ। ਔਰ ਪੰਚਾਂ ਦੀ ਚੋਣ ਵਾਸਤੇ ਸਾਡੇ ਕੋਲ ਜ਼ਿਆਦਾ ਹੈਗੇ ਆ, ਉਹ ਹੈਗੇ ਸੱਤਰ, ਸੱਤਰ। So this is the number of uh, uh, free symbols which we have given here. ਇਸ ਬੁੱਕ ਵਿੱਚ ਔਰ ਇਸ ਵਿੱਚ ਜਿਹੜੀ ਪਿਕਟੋਰੀਅਲ ਰਿਪਰੈਜ਼ੈਂਟੇਸ਼ਨ ਹੈ, ਮੀਨਸ ਉਹਦੀ ਜਿਹੜੀ ਫੋਟੋ ਹੈ, ਉਹ ਵੀ ਅਸੀਂ ਕੀਤੀ ਹੈ। ਸੋ ਇਹ ਅਫੀਸ਼ੀਅਲ ਗਜ਼ਟ ਵਿੱਚ ਨੋਟੀਫਾਈ ਹੋ ਚੁੱਕੀ ਹੈ। ਹਾਂਜੀ ਮੈਡਮ, ਤੁਸੀਂ ਕੁਝ ਕਹਿ ਰਹੇ ਸੀਗੇ?
ਸਰ, ਪੰਚਾਂ ਵਾਸਤੇ ਕਿਤਨੀ ਕੀ
ਜੀ ਜੀ ਸੱਤਰ, ਸੱਤ ਜ਼ੀਰੋ।
ਸਰ, education ਪੱਖੋਂ ਵੀ ਕੁਝ ਹੈ ਕੋਈ ਐਜੂਕੇਸ਼ਨ ਪੱਖੋਂ ਵੀ ਹੈ?
Sir, NOTA is the first time. NOTA is the first time.
ਹਾਂ, ਨਹੀਂ, NOTA was last time also.
NOTA first time. Last time.
NOTA ਦੋ ਹਜ਼ਾਰ ਅਠਾਰਾਂ ਵਿੱਚ ਵੀ ਅ, ਇਹਨਾਂ ਨੇ adopt, State Election Commission has already adopted that, so we are continuing with that adoption.
Education ਪੱਖੋਂ ਵੀ ਹੈ ਸਰ ਕੋਈ ਕਿ ਕੋਈ ਕੁਆਲੀਫਿਕੇਸ਼ਨ, ਐਜੂਕੇਸ਼ਨ ਕੋਈ ਇੰਨੀ ਹੋਣੀ ਚਾਹੀਦੀ ਹੈ?
ਹਾਂਜੀ, ਨਹੀਂ, we don't have any such we don't have any such thing. Only thing is that the age, uh, twenty.
Age age.
Sir, member ਚੁਣਨਗੇ ਜਾਂ ਕਿਵੇਂ ਹੈਗਾ?
ਸਰਪੰਚ ਦੀ ਸਰਪੰਚ ਦੀ ਚੋਣ ਸੈਪਰੇਟ ਹੁੰਦੀ ਹੈ, ਉਹਦੇ ਵਾਸਤੇ ਵੋਟਾਂ ਸੈਪਰੇਟ ਹੁੰਦੀਆਂ ਔਰ ਪੰਚਾਂ, ਉਹ ਜਿਹੜੇ ਉਸ ਵਾਰਡ ਵਿੱਚ ਪੰਚ ਹੈਗੇ, ਜਿੰਨੇ ਵੀ ਹੈਗੇ ਆ, ਜਿਵੇਂ ਉਸ ਗ੍ਰਾਮ ਪੰਚਾਇਤ ਵਿੱਚ, ਉਹ ਵੱਖਰੀ ਹੁੰਦੀ ਹੈ। ਸੋ sarpanch is also being elected. ਜਿਵੇਂ ਤੁਹਾਡਾ ਦੂਸਰੇ ਬਲਾਕ ਸਮਿਤੀ ਜਾਂ ਜ਼ਿਲ੍ਹਾ ਪਰਿਸ਼ਦ ਵਿੱਚ ਪਹਿਲੇ ਮੈਂਬਰ ਹੁੰਦੇ ਆ, ਫਿਰ ਉਸ ਤੋਂ ਬਾਅਦ ਉਹ ਡੀਸੀ ਇੱਕ ਮੀਟਿੰਗ ਕਰਕੇ ਫਿਰ ਉਹਨਾਂ ਵਿੱਚੋਂ ਚੁਣੇ ਜਾਂਦੇ ਆ। ਇਹਦੇ ਸਰਪੰਚ ਅ, ਸਰਪੰਚ ਔਰ ਪੰਚ ਵਿੱਚ ਇਸ ਤਰ੍ਹਾਂ ਪੰਚਾਇਤ ਵਿੱਚ ਨਹੀਂ ਹੈਗਾ ਇਸ ਤਰ੍ਹਾਂ। ਸੋ ਇਸ ਲਈ ਹਰੇਕ ਪੋਲਿੰਗ ਬੂਥ ਵਿੱਚ ਜਿਹੜੇ ਬੈਲਟ ਪੇਪਰਸ ਇਸ਼ੂ ਹੋਣਗੇ ਕਿਸੇ ਵੋਟਰ ਨੂੰ, ਉਹ ਦੋ ਤਰ੍ਹਾਂ ਦੇ ਇਸ਼ੂ ਹੋਣਗੇ। ਇੱਕ ਪਿੰਕ ਵਾਲਾ ਹੋਏਗਾ ਜਿਹੜਾ ਸਰਪੰਚ ਵਾਸਤੇ ਰੱਖਿਆ ਹੋਏਗਾ, ਉਹਦੀ ਪ੍ਰਿੰਟਿੰਗ ਪਿੰਕ ਕਲਰ ਤੇ ਪੇਪਰ ਤੇ ਹੁੰਦੀ ਹੈ, ਔਰ ਜਿਹੜਾ ਪੰਚ ਵਾਸਤੇ ਖੜਾ ਹੈਗਾ ਉਹ ਦਾ ਪ੍ਰਿੰਟਿੰਗ ਵਾਈਟ ਪੇਪਰ ਤੇ ਹੈ। ਸੋ ਦੋ ਪੇਪਰ ਦਿੱਤੇ ਜਾਣਗੇ ਔਰ ਦੋ ਪੇਪਰਸ ਤੇ ਉਹ ਆਪਣਾ ਮੋਹਰ ਲਗਾ ਕੇ ਜਿਹਨੂੰ ਵੀ ਕਰਨਾ ਹੈਗਾ ਉਹ ਜਾ ਕੇ ਕਰੇਗਾ।
ਸਰ, ਇੱਕ ਗੱਲ ਹੈਗੀ ਹੈ ਸਰ, ਐਕਸਪੈਂਡੀਚਰ ਜੇ ਤੁਸੀਂ ਦੱਸਿਆ ਹੈਗਾ ਪੰਚ
ਕਿਸੇ ਪੋਲੀਟੀਕਲ ਪਾਰਟੀ ਦੇ
ਜੀ,
ਤੇ ਸਰਪੰਚਾਂ ਦੇ ਲਈ, ਅਗਰ ਲਿਮਿਟ ਕ੍ਰੋਸ ਕਰ ਜਾਂਦੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਿਸ ਤਰ੍ਹਾਂ ਦੀ ਹੋਊਗੀ?
ਅਸੀਂ ਦੇਖੋ ਇਸ ਤਰ੍ਹਾਂ ਹੈ, ਅਸੀਂ ਡੀਸੀਜ਼ ਨੂੰ ਲਿਖ ਰਹੇ ਹਾਂ। ਡੀਸੀਜ਼ ਜਿਹੜੇ ਹੈਗੇ ਐਕਸਪੈਂਡੀਚਰ ਮੋਨੀਟਰਿੰਗ ਉਹ ਕਰਨਗੇ। ਉਹਨਾਂ ਦੇ ਥੱਲੇ ਜਿੰਨਾ ਵੀ ਕੋਈ ਐਕਸਾਈਜ਼ ਦਾ ਸਟਾਫ ਹੈ ਜਾਂ ਕੋਈ ਟੈਕਨੀਕਲ ਸਟਾਫ ਹੈ, ਉਹਨਾਂ ਦੀ ਡਿਊਟੀਆਂ ਉਹ ਲਗਾਉਣਗੇ। ਠੀਕ ਹੈ ਜੀ।
ਸਰ, ਸ਼ਰਾਬ ਦਾ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ, ਜਿਹੜੀਆਂ ਅਸੈਂਬਲੀ ਇਲੈਕਸ਼ਨ ਤੋਂ ਜ਼ਿਆਦਾ ਜਿਹੜਾ ਪਿੰਡਾਂ ਦੇ ਵਿੱਚ ਚੱਲਦਾ ਹੈਗਾ, ਉਹਦੇ ਤੇ ਨਕੇਲ ਪਾਉਣ ਲਈ ਚੋਣ ਕਮਿਸ਼ਨ ਨੇ ਕੀ ਅਹ, ਜਿਹੜਾ ਹੈਗਾ ਪੈਰਾਮੀਟਰ?
ਅੱਛਾ ਸਰ, ਕਿਸੇ ਪੋਲੀਟੀਕਲ ਪਾਰਟੀ ਦੇ।
ਦੇਖੋ, ਸਾਰੇ ਇਨਸਟਰਕਸ਼ਨਸ ਜਿਹੜੀਆਂ ਨਾਰਮਲ ਇਲੈਕਸ਼ਨਸ ਵਿੱਚ ਹੁੰਦੀਆਂ, ਕਿ not to use money power, not to use, I mean, not to uh, distribute liquor and uh, any such things, ਉਹ ਸਾਰੀਆਂ ਲਾਗੂ ਹੈਗੀਆਂ। ਉਹ ਸਾਰੀ ਇਨਸਟਰਕਸ਼ਨਸ ਜਿਹੜੀਆਂ ਹੈਗੀਆਂ ਡੀਸੀਜ਼ ਨੂੰ ਚਲੀ ਗਈਆਂ ਹਨ, ਠੀਕ ਹੈ ਨਾ? ਸੋ ਜਿੱਥੇ ਵੀ ਕੋਈ ਇਸ ਤਰ੍ਹਾਂ ਦਾ ਕੋਈ ਫੜਿਆ ਜਾਂਦਾ ਹੈਗਾ ਤਾਂ ਉਹ ਕਨਫਿਸਕੇਟ ਹੋਏਗਾ, ਠੀਕ ਹੈ ਨਾ? ਡਿਸਟਰੋਏ ਹੋਏਗਾ, ਕਨਫਿਸਕੇਟ ਹੋਏਗਾ। ਔਰ ਵੈਸੇ ਵੀ ਅਸੀਂ ਡਰਾਈ ਡੇਜ਼ ਐਲਾਨ ਕਰਾਂਗੇ, ਜਿਵੇਂ ਪੋਲਿੰਗ ਡੇ ਐਲਾਨ ਕਰਤਾ ਹੈਗਾ। ਸੋ ਸੋ
ਸਰ, ਕਿਸੇ ਪੋਲੀਟੀਕਲ ਪਾਰਟੀ ਦਾ ਸਿੰਬਲ ਤਾਂ ਯੂਜ਼ ਕੀਤਾ ਜਾ ਹੀ ਨਹੀਂ ਸਕਦਾ, ਲੇਕਿਨ ਕੀ ਬੈਨਰਸ ਤੇ ਅ, ਕੋਈ ਫੋਟੋ ਲਾਉਣਾ ਜਾਂ ਕਿਸੇ ਪਾਰਟੀ ਦਾ ਸਿੰਬਲ ਲਗਾਉਣਾ, ਉਹਨੂੰ ਲੈ ਕੇ ਕਲੀਅਰ ਕਰ ਦਿਓ।
in the model code, ਹਾਂ, in the model code of conduct we have issued in, ਮਤਲਬ it is a, it is a part of the model code of conduct that no person can put any banner, symbol, flag, et cetera on any government building. ਪਹਿਲੀ ਗੱਲ। ਦੂਸਰੀ ਗੱਲ, no person can put any such item on any private building without the express permission of the owner. ਠੀਕ ਹੈ ਜੀ? So that, uh, uh, that, ਅੱਛਾ, then he has to get the express permission of the owner and a copy of that permission has to be sent to the returning officer. So that is a check on that. ਠੀਕ ਹੈ?
एक चीज और क्लियर करिए, क्या इसमें भी कोड ऑफ कंडक्ट लागू होता है? जैसे कि इलेक्शन में, विधानसभा के इलेक्शन में अगर चुनाव घोषणा के बाद कोड ऑफ कंडक्ट लागू हो जाता है, गवर्नमेंट फंक्शनिंग स्टिल हो जाती है।
देखो, गवर्नमेंट फंक्शनिंग स्टेल हो जाती है, ये तो कोई भी नहीं चाहता होगा। ये तो I think this is taking it a little bit too far, but yes, we have prepared. ਦੇਖੋ, I will say, ਜਿਹੜਾ model code of conduct field ਵਿੱਚ ਇਸ ਟਾਈਮ ਤੇ ਮੈਨੂੰ ਜੋ ਪਤਾ ਲੱਗਿਆ ਹੈ ਕਿ ਮਾਡਲ ਕੋਡ ਆਫ ਕੰਡਕਟ ਕੋਈ ਦਿਖਾ ਰਿਹਾ ਕਿ ਜੀ ਇਹ ਮਾਡਲ ਕੋਡ ਆਫ ਕੰਡਕਟ ਹੈ ਗ੍ਰਾਮ ਪੰਚਾਇਤਾਂ ਵਿੱਚ, ਕਿਉਂਕਿ ਪੋਲੀਟੀਕਲ ਪਾਰਟੀਆਂ ਦੀ ਡਾਇਰੈਕਟ ਇਨਵੋਲਵਮੈਂਟ ਨਹੀਂ ਹੋਵੇਗੀ, ਇਸ ਲਈ ਮੈਂ ਮਾਡਲ ਕਮਿਸ਼ਨ ਨੇ model code of conduct gram panchayat ਵਾਸਤੇ ਸੈਪਰੇਟ ਬਣਾਇਆ ਹੋਇਆ। ਇਹ ਅਸੀਂ ਮੀਟਿੰਗ ਤੋਂ ਬਾਅਦ ਅਸੀਂ ਆਪਣੀ ਵੈਬਸਾਈਟ ਤੇ ਤਾਂ ਹੈਗਾ ਹੀ ਹੈ, ਆਪਾਂ ਇਹ ਜਾਰੀ ਕਰਾਂਗੇ ਔਰ ਇਹ ਚੀਫ ਸੈਕਟਰੀ ਸਾਹਿਬ ਨੂੰ ਭੇਜਾਂਗੇ। Chief Secretary Sahib will distribute to all the political, all the you know government functionaries, departments, et cetera. ਉਹਨਾਂ ਦੇ ਲੈਵਲ ਤੇ ਇੱਕ ਫਾਰਮਲ ਜਿਹੜੀ ਹੁੰਦੀ ਹੈ, ਡੀਸੀਜ਼ ਨੂੰ ਵੀ ਜਾਣਗੀਆਂ, ਠੀਕ ਹੈ ਨਾ? ਸੋ ਇਸ ਜਿਹੜੀ ਮਾਡਲ ਕੋਡ ਆਫ ਕੰਡਕਟ ਹੈ, ਜਿਹੜੀ ਤੁਸੀਂ ਸਵਾਲ ਪੁੱਛਿਆ ਹੈਗਾ, ਉਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ, this model code of conduct is applicable ਇਹ ਜਿੰਨੇ ਗ੍ਰਾਮ ਪੰਚਾਇਤ ਇਲੈਕਸ਼ਨਸ ਤੇ ਜਾ ਰਹੀਆਂ ਹੈਗੀਆਂ, ਜਿਨ੍ਹਾਂ ਵਿੱਚ ਹੋ ਰਹੀਆਂ ਹੈਗੀਆਂ, ਉਹਨਾਂ ਉਹਨਾਂ ਦੀ ਜੁਰਿਸਡਿਕਸ਼ਨ ਵਿੱਚ ਹੋਵੇਗੀ। ਸੋ ਸਭ ਤੋਂ ਪਹਿਲੀ ਗੱਲ ਹੈ ਕਿ ਇਹ ਜਿਹੜੇ ਮਿਊਨਿਸਪਲ ਏਰੀਆਜ਼ ਹੈਗੇ, ਸ਼ਹਿਰ ਸ਼ੂਰ ਹੈਗੇ, ਉਹਦੇ ਵਿੱਚ ਮਾਡਲ ਕੋਡ ਆਫ ਕੰਡਕਟ ਲਾਗੂ ਨਹੀਂ ਹੋਵੇਗਾ, ਪਹਿਲੀ ਗੱਲ। ਦੂਸਰੀ ਗੱਲ, ਕਈ ਵਾਰ ਸਰਬਸੰਮਤੀ ਨਾਲ ਸਰਪੰਚ ਵੀ ਚੁਣਿਆ ਜਾਂਦਾ ਹੈ। ਪਿਛਲੀ ਵਾਰ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਾਫੀ ਵੱਡੇ ਪੱਧਰ ਤੇ ਸਰਬਸੰਮਤੀ ਜਾਂ ਹੋਈਆਂ। ਮੈਂ ਕਹਿੰਦਾ ਹੈਗਾ, ਕਮਿਸ਼ਨ ਕਹਿ ਰਿਹਾ ਹੈਗਾ ਕਿ ਜੇ ਤਾਂ ਸਾਰਾ ਪਿੰਡ ਜਿਹੜਾ ਹੈਗਾ, ਵਾਰਡਸ ਐਜ਼ ਵੈਲ ਐਜ਼ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾਣਗੇ ਤਾਂ ਮਾਡਲ ਕੋਡ ਆਫ ਕੰਡਕਟ ਨਹੀਂ ਲਾਗੂ ਹੋਏਗਾ ਉੱਥੇ। ਪਰੰਤੂ ਜੇਕਰ ਇੱਕ ਵਾਰਡ ਵਿੱਚ ਵੀ ਇੱਕ ਸਰਪੰਚ ਖੜਾ ਹੈ, ਇੱਕ ਪੰਚ ਖੜਾ ਹੈ, ਤਾਂ ਉਹ ਸਾਡੇ ਵਾਸਤੇ ਮਾਡਲ ਕੋਡ ਆਫ ਕੰਡਕਟ ਉੱਥੇ ਲਾਗੂ ਹੋਵੇਗਾ। ਸੋ ਮਾਡਲ ਕੋਡ ਆਫ ਕੰਡਕਟ ਵਿੱਚ ਜਿਹੜੀ ਅਸੀਂ ਚੀਜ਼ਾਂ ਲਿਖੀਆਂ ਹੈਗੀਆਂ, ਮੈਂ ਤੁਹਾਨੂੰ ਥੋੜਾ ਜਿਹਾ ਦੱਸ ਵੀ ਦਵਾਂ।
ਕਿ ਸਟੇਟ ਮਿਨਿਸਟਰਸ ਜਿਹੜੇ ਹੈਗੇ ਆ, ਉਹ ਆਪਣੀ ਅਫੀਸ਼ੀਅਲ ਵਿਜ਼ਿਟ ਜਿਹੜੀ ਹੈਗੀ ਆ, ਉਹ ਉਹਦੇ ਵਿੱਚ ਇਲੈਕਸ਼ਨੀਅਰਿੰਗ ਵਗੈਰਾ ਹੋਰ ਦਾ ਕਿਸੇ ਤਰੀਕੇ ਨਾਲ ਕਰਾਂਗੇ ਨਹੀਂ ਕਰਨਗੇ ਨਹੀਂ। ਅਫੀਸ਼ੀਅਲ ਮਸ਼ੀਨਰੀ, ਪਰਸਨਲ ਜਿਹੜੀ ਹੈਗੀ ਹੈ, ਗਵਰਨਮੈਂਟ ਰਿਸੋਰਸਸ ਨਹੀਂ ਯੂਜ਼ ਕਰਨਗੇ। Government vehicles in the interest further to further the interest of any candidate ਨਹੀਂ ਕਰਨਗੇ। Sanction of new grants, new or payments out of their discretionary fund is also banned by the, by the ministers or other authorities. ਕੋਈ ਵੀ financial grant or promise ਜਿਹੜੀ ਹੈਗੀ ਹੈ for the construction of road, uh, you know, provision of drinking water, et cetera, ਉਹ ਵੀ ਨਹੀਂ ਅਹ, ਕੀਤੀ ਜਾਵੇਗੀ। ਕੋਈ ਨਵੀਂ ਸਕੀਮ ਜਾਂ ਕੋਈ announcement of new scheme in the Gram Panchayat area will not be allowed. Foundation stone of a scheme or project in the Gram Panchayat area will not be allowed. So ਇਸ ਤਰ੍ਹਾਂ ਦੇ ਅਸੀਂ ਕਵਰ ਕੀਤਾ ਹੈਗਾ ਕਾਫੀ ਕੁਝ, ਇਹ ਇਹ ਸਰਕੂਲੇਟ ਹੋ ਜਾਣਗੀਆਂ, ਠੀਕ ਹੈ ਜੀ।
ਸਰ, ਅਸਲੀ ਗੱਲ ਤਾਂ ਦੱਸ ਦਿਓ ਕਿ ਡੇਟ ਕਦੋਂ ਹੈ?
ਡੇਟ ਤਾਂ ਦੱਸ ਦਿਓ ਸਰ।
ਸਰ, ਇੱਕ ਪਾਰਟਿਕੂਲਰ ਡਾਟਾ ਹੈ ਕਿ ਪਿਛਲੀ ਵਾਰ ਕਿੰਨੀਆਂ ਆਉਣਗੀਆਂ ਪੰਚਾਇਤਾਂ ਸਰ, ਡੇਟ ਦੱਸ ਦਿਓ, ਇੰਪੋਰਟੈਂਟ ਹੈ ਸਰ।
ਨਹੀਂ ਨਹੀਂ ਮੈਡਮ ਦਾ ਸਵਾਲ ਨਹੀਂ, ਮੈਡਮ ਦਾ ਸਵਾਲ ਪਹਿਲੇ ਸੁਣ ਲੈਂਦੇ। ਮੈਡਮ ਦੱਸੋ।
ਸਰ, ਡੇਟ ਇੰਪੋਰਟੈਂਟ ਹੈ ਜੀ।
ਅੱਛਾ ਚਲੋ, ਮੈਡਮ ਹੁਣ ਨਹੀਂ ਨਹੀਂ ਕੁਝ ਕਹਿਣਾ ਚਾਹੁੰਦੇ ਤੁਹਾਡੇ ਪ੍ਰੈਸ਼ਰ ਨਾਲ। ਸੋ ਮੈਂ ਤੁਹਾਨੂੰ ਕੀ ਕਿਹਾ ਸੀਗਾ? ਮੈਂ ਤੁਹਾਨੂੰ ਕਿਹਾ ਸੀ ਮੈਂ ਬਰੀਫਲੀ ਤੁਹਾਨੂੰ ਦੱਸ ਦਿੰਦਾ। ਫਿਰ ਮੈਂ ਤੁਹਾਨੂੰ ਇਹ ਕਿਹਾ ਸੀਗਾ ਕਿ ਡੇਟਸ ਅਨਾਉਂਸ ਡੇਟਸ ਦੱਸਣ ਤੋਂ ਪਹਿਲਾਂ ਜੇਕਰ ਕਿਸੇ ਨੂੰ ਕੋਈ ਸਵਾਲ ਹੈ ਤੇ ਤੁਸੀਂ ਸਵਾਲ ਪੁੱਛਣਾ ਸ਼ੁਰੂ ਕਰਤਾ, ਠੀਕ ਹੈ ਨਾ? ਤੁਸੀਂ ਸ਼ਰਾਬ ਦੇ ਬਾਰੇ ਪੁੱਛ ਲਿਆ, ਤੁਸੀਂ ਉਹ ਕਰ ਲਿਆ, ਤੇ ਮੈਂ ਫਿਰ ਰੁਕ ਗਿਆ ਵਿੱਚ, ਠੀਕ ਹੈ ਨਾ? ਹੁਣ ਤੁਸੀਂ ਕਹਿੰਦੇ ਹੋ ਕਿ ਡੇਟਸ ਜਿਹੜੀ ਹੈ ਕਿ ਅਨਾਉਂਸ ਕਰਦੀ, ਮੈਂ ਤੁਹਾਨੂੰ ਦੱਸ ਦਿੰਦਾ। So keeping everything in mind, also keeping in mind ਕਿ ਸਕੂਲ ਦੇ ਐਗਜ਼ਾਮਸ ਜਿਹੜੇ ਹੈਗੇ ਅਕਤੂਬਰ ਅੱਠ ਜਾਂ ਨੌਂ ਤੱਕ ਹੋ ਰਹੇ ਹੈਗੇ, ਉਹ ਵੀ ਸਹੀ ਸਾਰੇ ਕੀਤੇ। ਯੂਪੀਐਸਸੀ ਦਾ ਵੀ ਕੋਈ ਮੇਜਰ ਪੇਪਰ ਵਗੈਰਾ ਹੈ ਨਹੀਂ ਇਸ ਟਾਈਮ ਤੇ। ਮੈਂ ਹੁਣ ਤੁਹਾਨੂੰ ਡੇਟਸ ਦੱਸ ਰਿਹਾ ਹੈਗਾ, ਇਹ ਪ੍ਰੈਸ ਨੋਟ ਦੇ ਵਿੱਚ ਹੈਗੀ ਹੈ। ਪ੍ਰੈਸ ਨੋਟ ਸਾਡੇ ਕੋਲ ਕਾਪੀਆਂ ਵਾਧੂ ਹੈਗੀਆਂ, we will give you a copy of the press note. ਅੱਜ ਹੈਗੀ ਪੱਚੀ, ਸਤਾਈ ਤਰੀਕ ਮੀਨਸ ਪਰਸੋਂ ਨੂੰ ਅਸੀਂ ਜਿਹੜੀ ਫਾਰਮਲ ਨੋਟੀਫਿਕੇਸ਼ਨ ਕਰਾਂਗੇ ਸਤਾਈ ਨੂੰ, ਠੀਕ ਹੈ? ਸਤਾਈ ਫਰਾਈਡੇ ਹੈਗਾ। ਇਹ ਫਾਰਮਲ ਨੋਟੀਫਿਕੇਸ਼ਨ ਜਾਏਗਾ, ਇਹਦੀ ਕਾਪੀ ਗਜ਼ਟ ਨੋਟੀਫਿਕੇਸ਼ਨ ਵਾਸਤੇ ਅਸੀਂ ਭੇਜ ਰਹੇ ਹੈਗੇ ਹੁਣ ਇਸ ਤੋਂ ਬਾਅਦ, ਔਰ ਉਹ ਸਤਾਈ ਨੂੰ ਨੋਟੀਫਾਈ ਹੋ ਜਾਏਗਾ। ਸੋ ਸਤਾਈ ਤੋਂ ਤੁਹਾਡੇ ਨੋਮੀਨੇਸ਼ਨ ਦਾ ਪੀਰੀਅਡ ਸਟਾਰਟ ਹੁੰਦਾ ਹੈ। ਨੋਮੀਨੇਸ਼ਨ ਦਾ ਪੀਰੀਅਡ ਹੈਗਾ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਕਿਸੇ ਵੀ ਆਰਓ ਦੇ ਕੋਲ, ਪਹਿਲੀ ਗੱਲ। ਉਸ ਤੋਂ ਬਾਅਦ ਕੁਝ ਛੁੱਟੀਆਂ ਆ ਰਹੀਆਂ ਵਿੱਚ। ਸੋ ਚਾਰ ਤਰੀਕ ਨੂੰ, ਕਿਉਂਕਿ ਇੱਕ ਇੱਕ ਔਰ ਦੋ ਦੀ ਛੁੱਟੀ ਐਕਚੁਅਲੀ, ਚਾਰ ਤਰੀਕ ਨੂੰ ਤਿੰਨ ਵਜੇ ਤੱਕ
ਦੋ ਔਰ ਤਿੰਨ।
ਹੈਂ?
ਦੋ ਔਰ ਤਿੰਨ।
ਦੋ ਔਰ ਤਿੰਨ, ਸੌਰੀ, ਦੋ ਔਰ ਤਿੰਨ ਦੀ ਛੁੱਟੀ ਹੈ। ਤੋ ਚਾਰ ਤਰੀਕ ਨੂੰ is the last date for filing nominations. ਚਾਰ ਦਸ, ਚਾਰ October is the last date for filing nominations.
ਉਹ ਵੀ ਤਿੰਨ ਵਜੇ ਤੱਕ। ਆਪਾਂ ਗਿਆਰਾਂ ਤੋਂ ਤਿੰਨ ਹੀ ਕਹਿੰਦੇ, ਆਪਾਂ ਹੁਣ ਤਿੰਨ ਵਜੇ ਤੱਕ ਨੋਮੀਨੇਸ਼ਨਸ ਆ ਸਕਦੀਆਂ ਹੈਗੀਆਂ ਚਾਰ ਤਰੀਕ ਨੂੰ। ਅਗਲੇ ਦਿਨ ਪੰਜ ਤਰੀਕ, ਪੰਜ ਅਕਤੂਬਰ ਨੂੰ ਸਕਰੂਟਨੀ ਹੋਏਗੀ ਆਰਓਜ਼ ਵੱਲੋਂ। ਇਸ ਸਕਰੂਟਨੀ ਵਿੱਚ ਦੂਸਰੇ ਕੈਂਡੀਡੇਟਸ ਤੇ ਕੋਈ ਆਪੋਜ਼ਿੰਗ ਕੈਂਡੀਡੇਟ ਜਾਂ ਸਾਰੇ ਦੀ ਆਬਜੈਕਸ਼ਨ ਕੋਈ ਕਰਦਾ ਕਰਨਾ ਹੈਗਾ, ਤਾਂ ਸਕਰੂਟਨੀ ਦੇ ਦੌਰਾਨ ਉਹ ਕਰਦੇ ਹੈਗੇ। ਸੋ ਪੰਜ ਤਰੀਕ ਨੂੰ ਸਕਰੂਟਨੀ ਹੋਏਗੀ ਔਰ ਸੱਤ ਤਰੀਕ ਨੂੰ, ਕਿਉਂਕਿ ਛੇ ਸੰਡੇ ਹੈ, ਤਾਂ ਸੱਤ ਤਰੀਕ, ਸੱਤ ਅਕਤੂਬਰ ਨੂੰ last date for withdrawal of candidatures, if any. ਕਈ ਵਾਰ ਕੋਈ ਵਿਡਰਾਅ ਕਰਦਾ ਹੈਗਾ, ਉਹ ਸੱਤ ਤਰੀਕ ਤੱਕ ਹੈਗਾ।
ਇਹਦਾ ਵੀ ਟਾਈਮਿੰਗ ਕੀ ਹੈ ਲਾਸਟ?
ਇਹਦਾ ਇਹਦਾ ਟਾਈਮਿੰਗ ਵੀ ਤਿੰਨ ਵਜੇ ਤੱਕ ਹੈ, up to three P M, eleven to three। ਠੀਕ ਹੈ ਜੀ। ਇਲੈਕਸ਼ਨ ਡੇਟ ਮੈਂ ਅਨਾਉਂਸ ਕਰ ਰਿਹਾ ਹੈਗਾ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ। ਇਲੈਕਸ਼ਨ ਪੰਦਰਾਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਹੋਣਗੇ ਔਰ ਇਲੈਕਸ਼ਨ ਦੌਰਾਨ ਜਿਹੜੀ ਪੋਲਿੰਗ ਦਾ ਸਮਾਂ ਹੈ, ਉਹ ਕਾਨੂੰਨ ਅਨੁਸਾਰ ਅੱਠ ਘੰਟੇ ਘੱਟੋ ਘੱਟ ਦੇਣੇ ਹੁੰਦੇ ਆ। ਅਸੀਂ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਪੋਲਿੰਗ ਹੋਵੇਗੀ। ਹਾਂਜੀ, ਸੋ ਅੱਠ ਤੋਂ ਚਾਰ ਪੋਲਿੰਗ ਹੋਵੇਗੀ ਔਰ ਪੋਲਿੰਗ ਤੋਂ ਬਾਅਦ ਜਿਵੇਂ ਸਟੈਂਡਰਡ ਪ੍ਰੈਕਟਿਸ ਹੈ, ਕਾਊਂਟਿੰਗ ਜਿਹੜੀ ਹੈਗੀ ਹੈ ਉਸੇ ਪੋਲਿੰਗ ਬੂਥ ਵਿੱਚ ਕੀਤੀ ਜਾਵੇਗੀ।
ਕੋਈ ਟਾਈਮਿੰਗ ਸਰ?
ਕਿਸ ਚੀਜ਼ ਦੀ ਮੈਡਮ?
ਕਾਊਂਟਿੰਗ the.
There is no timing for counting.
Okay.
That is why we have stopped at four o'clock, ਤਾਂ ਕਿ ਉਹ ਸਾਰੇ ਕਾਗਜ਼ ਪੱਤਰ ਵਗੈਰਾ ਉਹ ਪੂਰੇ ਹੋ ਜਾਣ। ਉਸ ਤੋਂ ਬਾਅਦ ਜਿਹੜਾ ਉੱਥੇ ਦਾ ਪ੍ਰੀਜ਼ਾਈਡਿੰਗ ਆਫੀਸਰ ਹੈ ਪੋਲਿੰਗ ਬੂਥ ਦਾ, ਉਹਨੂੰ ਏਆਰਓ ਨਿਯੁਕਤ ਕੀਤਾ, ਮਤਲਬ ਉਹਨੂੰ ਏਆਰਓ ਦੇ ਪਾਵਰਸ ਦਿੱਤੇ ਗਏ ਹਨ। ਉਹ ਫਿਰ ਉਹਦੀ ਕਾਊਂਟਿੰਗ ਵਗੈਰਾ ਕਰਕੇ ਤੇ ਰਿਜ਼ਲਟ ਜੋ ਵੀ ਹੈਗਾ ਉਹ ਡਿਕਲੇਅਰ ਕਰੇਗਾ। ਜੇਕਰ ਉਸ ਵਾਰਡ ਵਿੱਚ ਇੱਕ ਜਾਂ ਦੋ, ਮਤਲਬ ਦੋ ਜਾਂ ਤਿੰਨ ਪੋਲਿੰਗ ਬੂਥ ਹੋਣਗੇ, ਤਾਂ ਕਾਊਂਟਿੰਗ ਇੱਕ ਪੋਲਿੰਗ ਬੂਥ ਵਿੱਚ ਹੀ ਹੋਏਗੀ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਸੀਗੇ, ਜਿਹਦੇ ਮਤਲਬ ਜਿਹਨਾਂ ਵੋਟਰ ਸਭ ਤੋਂ ਜ਼ਿਆਦਾ ਸੀ, ਤਾਂ ਉਹਨੂੰ ਵੱਡਾ ਮੰਨਿਆ ਜਾਵੇਗਾ, ਤਾਂ ਉਹ ਦੋ ਤਿੰਨ ਬੈਲਟ ਬਾਕਸਸ ਉੱਥੇ ਜਾ ਕੇ ਉੱਥੇ ਕਾਊਂਟਿੰਗ ਹੋਵੇਗੀ। ਸੋ ਇਹ ਸਾਡਾ ਇਲੈਕਸ਼ਨ ਸ਼ਡਿਊਲ ਹੈ। ਹੁਣ ਜੇਕਰ ਕੋਈ ਤੁਹਾਨੂੰ ਸਵਾਲ ਹੈ ਤਾਂ
ਸਰ ਸਰ ਜਿਹੜਾ ਨੋਮੀਨੇਸ਼ਨ ਆ, ਉਹ ਬਲਾਕ ਪੱਧਰ ਤੇ ਹੋਏਗੀ, ਸਬ ਡਿਵੀਜ਼ਨ ਲੈਵਲ ਤੇ ਹੋਏਗੀ?
Sir, ਇੱਕ ਵਾਰ ਦੱਸ ਦਿਓ ਮੈਨੂੰ, ਇੱਕ ਵਾਰ ਦੱਸ।
ਤੇ ਨੋਮੀਨੇਸ਼ਨ, ਜਿਹੜੇ ਅਹ, ਨਾਮਜ਼ਦਗੀ ਪੱਤਰ ਦਾਖਲ ਕਰਨੇ ਨੇ ਸਰਪੰਚਾਂ ਪੰਚਾਂ ਨੇ।
ਕਿਸ ਚੀਜ਼ ਦੀ? ਜੀ ਜੀ ਜੀ
ਅੱਛਾ, ਇੱਕ ਉਹ ਉਹ ਦੱਸਿਓ ਨਾਲ ਵੀ ਜਿਹੜੇ ਅਹ, ਅਧਿਕਾਰੀ ਹੋਣਗੇ, ਆਰਓ ਕਿਸ ਲੈਵਲ ਦੇ ਹੋਣਗੇ? ਉਹ ਐਸ ਪੀਸੀਐਸ ਹੋਣਗੇ ਜਾਂ ਬਲਾਕ ਡੀਡੀਪੀਓ?
It is, ਦੇਖੋ, because I've told you that there are almost uh, nineteen thousand plus polling stations.
ਰਿਟਰਨਿੰਗ ਆਫੀਸਰਸ ਜਿਹੜੇ ਹੈਗੇ ਆ, ਨਾਰਮਲੀ ਉਹ ਚਾਰ, ਮਤਲਬ ਅੱਠ ਦਸ ਤੱਕ ਹੁੰਦੇ ਆ, ਠੀਕ ਹੈ ਨਾ? ਇਹਨਾਂ ਦਾ ਲੈਵਲ ਜਿਹੜਾ ਹੈਗਾ ਐਕਸੀਅਨ ਲੈਵਲ ਦੇ ਵੀ ਹੈਗੇ, ਅਲੱਗ ਅਲੱਗ ਐਕਸੀਅਨ ਪੰਚਾਇਤੀ ਰਾਜ, ਠੀਕ ਹੈ ਜੀ? ਇਸ ਤਰ੍ਹਾਂ ਦੇ ਮਤਲਬ ਅਲੱਗ-ਅਲੱਗ ਡੀਸੀਜ਼ ਨੇ ਅਪਾਇੰਟ ਕੀਤੇ ਹੋਏ ਆ ਔਰ ਉਹਨਾਂ ਦੀ ਲਿਸਟਾਂ ਅਸੀਂ ਅਪਰੂਵ ਕਰ ਦਿੱਤੀਆਂ ਹੈ।
ਸਰ, ਇਹਦਾ
So they are all senior officers, but not necessarily P C S, etcetera.
Block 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 level ਤੇ ਹੋਏਗਾ ਜਾਂ ਇਹਨਾਂ ਦਾ ਜ਼ੋਨ ਵੱਖਰੇ ਬਣਾਏ?
ਨਹੀਂ ਨਹੀਂ ਡਿਸਟ੍ਰਿਕਟ ਲੈਵਲ ਤੇ ਹੁੰਦੇ ਜੀ।
ਸਰ, ਇਹਦੇ
ਅੱਛਾ, ਡਿਸਟ੍ਰਿਕਟ ਲੈਵਲ ਤੇ।
ਹਾਂ, ਡਿਸਟ੍ਰਿਕਟ ਲੈਵਲ ਤੇ ਡਿਸਟ੍ਰਿਕਟ ਨੇ ਡਿਸਟ੍ਰਿਕਟ ਨੇ ਨਹੀਂ, ਬਲਾਕ।
ਨਹੀਂ ਸਰ, ਨੋਮੀਨੇਸ਼ਨ ਜਦੋਂ ਨਾਮਜ਼ਦਗੀ ਪੱਤਰ ਦਾਖਲ ਕਰਨੇ ਆ ਪੰਚਾਂ ਸਰਪੰਚਾਂ ਨੇ।
ਜਦੋਂ ਨੋਮੀਨੇਸ਼ਨ ਪੱਤਰ ਦਾਖਲ ਕਰਨਾ ਹੈ ਕਿਸੇ ਨੇ, ਉਹ ਉਸ ਪਿੰਡ ਦਾ ਜਿਹੜਾ ਰਿਟਰਨਿੰਗ ਆਫੀਸਰ ਨਿਯੁਕਤ ਕੀਤਾ ਹੋਇਆ ਹੈ, ਉਹਦੇ ਕੋਲ ਹੀ ਜਾਏਗਾ।
ਬਲਾਕ ਤੇ ਹੋਏਗਾ ਜਾਂ ਸਬ ਡਿਵੀਜ਼ਨ ਤੇ ਹੋਏਗਾ?
It depends where the office of the returning officer is.
Sir, एक क्लियर कर दीजिए बात कि जो आपने बोला कि पॉलिटिकल पार्टी के सिंबल नहीं लगेंगे।
जी।
जो भी वहाँ इलेक्शन लड़ेगा, पॉलिटिकल पार्टी की तस्वीरें लग सकती हैं, जो जो कोई सी एम हो या कोई पॉलिटिकल पार्टी के लीडर हैं, उनकी फोटो उधर आप लगा
ਜਿਹੜੇ ਬੂਥ ਬਣੇ ਹੋਏ ਆ, ਜਾਂ ਜਿੱਥੇ
और कोई कैंपेन कर सकते हैं?
कंपेन कर सकते हैं?
When, if and when this situation arises, we will issue instructions. It'll be premature for me to say anything because nothing has happened yet. ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਉਸ ਟਾਈਮ ਤੇ ਮੈਂ ਦੇਖ ਲੂੰਗਾ।
ਨਹੀਂ, ਜੇ ਕੋਈ ਤਸਵੀਰ ਲਾ ਰਿਹਾ, ਲਾ ਸਕਦਾ, ਨਹੀਂ ਲਾ ਸਕਦਾ?
ਕਿਸ ਦੀ? ਪੋਲਿੰਗ ਸਟੇਸ਼ਨ ਤੇ?
ਨਿਊ ਐਕਟ ਦੇ ਅਕੋਰਡਿੰਗ ਪੁੱਛ ਰਹੇ
अपने जो बैनर्स लगाते
Act, Act, Act does not go into all these details. These details are laid down in the model code of conduct. ਠੀਕ ਹੈ ਜੀ? That also is a model code. Election Commission of India ਦੇ ਵੀ ਮਾਡਲ ਕੋਡ ਕਹਿੰਦੇ ਜੀ ਉਹਨੂੰ, ਠੀਕ ਹੈ ਨਾ? ਸੋ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਕਿ ਜੇਕਰ ਇਸ ਤਰ੍ਹਾਂ ਦਾ ਸਥਿਤੀ ਰਾਈਜ਼ ਹੁੰਦੀ ਹੈ ਤਾਂ ਉਸ ਟਾਈਮ ਤੇ ਅਸੀਂ ਦੇਖ ਲਵਾਂਗੇ। ਲੇਕਿਨ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ, ਗਵਰਨਮੈਂਟ ਬਿਲਡਿੰਗਸ ਤੇ ਬਿਲਕੁਲ ਬੈਨਡ ਹੈਗਾ। ਪ੍ਰਾਈਵੇਟ ਬਿਲਡਿੰਗ ਤੇ ਉਹਦੇ ਉਹਦੇ ਪੁੱਛੇ ਬਗੈਰ ਨਹੀਂ ਤੁਸੀਂ ਕੁਝ ਲਗਾ ਸਕਦੇ ਹੋ banner. See, banner includes everything. Banner means what? Banner means that ki vote for so and so. Banner can be a photograph. Banner can be anything. ਠੀਕ ਹੈ? Without his permission of the private person, you cannot do it.
नहीं सर, इसमें इसमें सर, इसमें ये था कि जैसे आपने बोल दिया कि जो सिंबल है पॉलिटिकल पार्टीज के नहीं होंगे, तो पॉलिटिकल लीडर की फोटो लगा सकते हैं कैंडिडेट?
फोटो।
किस पर?
अपने
अपने प्रचार में, अपने प्रचार में।
ਸਰ, ਇਹ ਦੋ ਚੀਜ਼ ਦੋ ਚੀਜ਼ਾਂ ਸਰ ਸਰ, ਜਿਹੜੇ ਦੋ ਚੀਜ਼ਾਂ ਤੇ ਤੁਸੀਂ ਆਨਸਰ ਦੇ ਤੁਸੀਂ ਆਨਸਰ ਦੇ ਰਹੇ ਹੋ ਕਿ ਕਿਸੇ ਬਿਲਡਿੰਗ ਤੇ ਲਗਾ ਸਕਦੇ ਕਿ ਨਹੀਂ ਲਗਾ ਸਕਦੇ, ਬੈਨਰ ਦੀ ਗੱਲ ਕਰ ਰਹੇ ਕਿ ਬੈਨਰ ਦੇ ਉੱਤੇ ਲਗਾ ਸਕਦੇ ਕਿ ਨਹੀਂ।
ਲੀਡਰ ਦੀ ਫੋਟੋ ਲੱਗ ਸਕਦੀ ਹੈ, ਨਹੀਂ ਲੱਗ ਸਕਦੀ?
कंपेनिंग में जो बैनर यूज करते हैं।
जैसे मैं मैं आम आदमी पार्टी
ਦੇਖੋ, as far as as far as the commissioner is concerned, as far as the as far as the commission is concerned, we as far as the commission is concerned, uh, the election will be of a candidate. Commission is not concerned whether he belongs to A, B, C or D party. ਠੀਕ ਹੈ ਨਾ? We are free and fair. We are free and neutral, let's say. Let's we are totally neutral. ਠੀਕ ਹੈ ਨਾ? ਮੈਂ ਕਦੇ ਨਹੀਂ ਕਿਸੇ ਨੂੰ ਪੁੱਛਿਆ ਕਿ ਤੁਸੀਂ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੋ ਜਾਂ ਫਲਾਣਾ। That we are not concerned with that. It it is a relevant thing for people. ਆਮ ਜਨਤਾ ਵਾਸਤੇ ਇਹ ਬੜੀ ਰੈਲੇਵੈਂਟ ਚੀਜ਼ ਹੈ ਕਿ ਠੀਕ ਹੈ, ਅਸੀਂ ਇਸ ਤੋਂ ਇਸ ਇਸ ਨੂੰ ਨਕਾਰ ਨਹੀਂ ਸਕਦੇ। If a candidate wishes to show himself as part of a political group or something, ਉਸ ਤੇ ਅਸੀਂ ਕੋਈ ਬੈਨ ਤਾਂ ਨਹੀਂ ਲਗਾ ਸਕਦੇ ਨਾ। ਜਿਹੜੇ ਗ੍ਰਾਮ ਪੰਚਾਇਤ ਇਲੈਕਸ਼ਨਸ ਹੈ, ਜਨਰਲ ਗ੍ਰਾਮ ਪੰਚਾਇਤ ਇਲੈਕਸ਼ਨਸ ਜਿਹੜੇ ਹੁਣ ਡਿਊ ਹੋ ਚੁੱਕੇ ਹਨ, ਕਿਉਂਕਿ ਇਹਨਾਂ ਦੀ ਜਿਹੜੀ ਮਿਆਦ ਹੈਗੀ ਹੈ ਗ੍ਰਾਮ ਪੰਚਾਇਤਾਂ ਦੀ, ਇਹ ਫੈਬਰੀ ਦੋ ਹਜ਼ਾਰ ਚੌਵੀ ਵਿੱਚ ਖਤਮ ਹੋ ਗਈ ਸੀ। ਉਸ ਤੋਂ ਬਾਅਦ ਲੋਕ ਸਭਾ ਇਲੈਕਸ਼ਨਸ ਆਉਣ ਕਰਕੇ ਥੋੜਾ ਸਮਾਂ ਉਹਦੇ 'ਚ ਲੱਗਿਆ, ਲੇਕਿਨ ਹੁਣ ਪੰਜਾਬ ਸਰਕਾਰ ਨੇ ਅਧੀਨ ਸੈਕਸ਼ਨ ਦੋ ਸੌ ਨੌਂ ਪੰਚਾਇਤੀ ਰਾਜ ਐਕਟ ਦੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈਗਾ ਔਰ ਕਿਹਾ ਹੈਗਾ ਕਿ ਇਹ ਜਿਹੜੀ ਗ੍ਰਾਮ ਪੰਚਾਇਤੀ ਇਲੈਕਸ਼ਨਸ ਹੈ, ਇਹ ਵੀਹ ਅਕਤੂਬਰ ਤੋਂ ਪਹਿਲੇ ਪਹਿਲੇ ਜਾਂ ਵੀਹ ਅਕਤੂਬਰ ਤੱਕ ਕਰਵਾਈਆਂ ਜਾਣ। ਹੁਣ ਕਿਉਂਕਿ ਸਮਾਂ ਹੁਣ ਸਪਟੈਂਬਰ ਦੇ ਐਂਡ ਹੈਗਾ ਔਰ ਅਕਤੂਬਰ ਵਿੱਚ ਅਸੀਂ ਵੀ ਇਸ ਗੱਲ ਤੋਂ ਭਲੀ ਭਾਂਤ ਜਾਣੂ ਹਾਂ ਕਿ ਛੁੱਟੀਆਂ ਬਹੁਤ ਆ ਰਹੀਆਂ ਹੈਗੀਆਂ, ਅਲੱਗ-ਅਲੱਗ ਤਰ੍ਹਾਂ ਦੇ ਤਿਉਹਾਰ ਵੀ ਹੈਗੇ ਆ। ਅਕਤੂਬਰ ਇੱਕ ਔਰ ਦੋ ਨੂੰ ਛੁੱਟੀ ਹੋਣ ਕਰਕੇ, ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਦੁਸਹਿਰਾ ਦਾ ਬਹੁਤ ਵੱਡਾ ਤਿਉਹਾਰ ਹੈਗਾ, ਸਤਾਰਾਂ ਤਰੀਕ ਨੂੰ ਭਗਵਾਨ।